ਮਾਤਾ ਲਕਸ਼ਮੀ ਜੀ ਦੀ ਬਾਣੀ। ਇੱਕ ਓੰਕਾਰ ਸਤਿਨਾਮ। ਆਰੰਭ। ਸ਼੍ਰੀ ਮਾਤਾ ਲਕਸ਼ਮੀ ਜੀ ਦੇ ਚਰਨਾਂ ਵਿੱਚ ਨਮਸਕਾਰ। ਜੋ ਭਗਤ ਭਾਵ ਨਾਲ ਉਹਨਾਂ ਦਾ ਨਾਮ ਜਪਦਾ ਹੈ, ਉਸ ਦੇ ਘਰ ਧਨ, ਸੁੱਖ ਤੇ ਸ਼ਾਂਤੀ ਸਦਾ ਵਸਦੀ ਹੈ। ਮਾਤਾ ਲਕਸ਼ਮੀ ਆਵੇ ਘਰ ਮੇਰੇ, ਚਰਨ ਧੋਵਾਂ ਚੰਦਨ ਜਲੇਰੇ। ਦੀਪ ਜਲਾਵਾਂ ਸੁਗੰਧ ਸਨੇਹੀ, ਧਨ ਧਾਨ ਆਵੈ ਸਦਾ ਸਨੇਹੀ। ਜਿਸ ਮਨ ਵਿੱਚ ਮਾਂ ਦਾ ਵਾਸਾ ਹੋਵੇ, ਉਥੇ ਕਦੇ ਘਾਟ ਨਾ ਹੋਵੇ। ਨਾਮ ਜਪੇ ਜੋ ਹਰ ਹਰ ਰਾਤੀ, ਉਸ ਦੇ ਕਰਮ ਸਫਲ ਸੁਭਾਤੀ। ਲਕਸ਼ਮੀ ਮਾਤਾ ਦਇਆ ਦੀ ਧਾਰਾ, ਭਗਤਾਂ ਉੱਪਰ ਕਿਰਪਾ ਸਾਰਾ। ਜੋ ਨਿਤ ਆਰਤੀ ਕਰੇ ਸੁਹਾਈ, ਉਸ ਦੇ ਘਰ ਮਹਿਕ ਹੋਈ ਪਾਈ। ਸੋਨਾ ਚਾਂਦੀ ਨਹੀਂ ਮੰਗੀਦਾ, ਮਾਂ ਦੇ ਚਰਨਾਂ ਦਾ ਧਿਆਨ ਚੰਗੀਦਾ। ਜੋ ਨਾਮ ਲਵੇ ਇਕਾਗਰ ਮਤੀ, ਉਸ ਦੇ ਦੁੱਖ ਹਰਨੀ ਮਾਤਾ ਸਤੀ। ਮਾਤਾ ਲਕਸ਼ਮੀ ਸੁਖ ਪ੍ਰਦਾਤਾ, ਜੀਵਨ ਵਿੱਚ ਲਿਆਉਂਦੀ ਰਾਹਤਾਂ। ਜੋ ਕਰੇ ਸੇਵਾ ਮਨ ਲਾਈ, ਉਸ ਨੂੰ ਮਾਤਾ ਮਿਲੇ ਸੁਖਾਈ। ਰੋਜ਼ ਸਵੇਰੇ ਨਾਮ ਉਚਾਰ, ਮਾਤਾ ਆਵੇ ਘਰ ਸਦ ਬਾਰ। ਧੂਪ ਦੀਵੇ ਜਗਾ ਪ੍ਰੀਤ ਨਾਲ, ਘਰ ਹੋਵੇ ਚਮਤਕਾਰ ਬੇਮਿਸਾਲ। ਜਿਸ ਘਰ ਨਾਰੀ ਸ਼ੁੱਧ ਚਰਿੱਤਰ, ਉਸ ਘਰ ਆਵੇ ਮਾਂ ਦਾ ਸਦਾ ਨਿਤ। ਸੇਵਕ ਜੇ ਮਨ ਸ਼ਾਂਤ ਸੁਭਾਅ, ਉਸ ਤੇ ਮਾਤਾ ਦੇਵੇ ਛਾਉ ਦੀ ਛਾਇਆ। ਦਾਨ ਕਰੋ, ਮਨ ਪਵਿੱਤਰ ਬਣਾਓ, ਲੋਭ ਮੋਹ ਤੋਂ ਆਪ ਛੁਡਾਵੋ। ਜਿੱਥੇ ਹੋਵੇ ਸੱਚ ਤੇ ਧਰਮ ਦਾ ਨਿਵਾਸ, ਉੱਥੇ ਲਕਸ਼ਮੀ ਕਰੇ ਵਿਹਾਸ। ਮਾਂ ਲਕਸ਼ਮੀ ਸਭ ਥਾਂ ਸਮਾਈ, ਜੋ ਮੰਗੇ ਭਾਵ ਨਾਲ ਪਾਈ। ਪਰ ਸੱਚੇ ਮਨ ਨਾਲ ਜਪਿਆ ਜਾਵੇ, ਤਾਂ ਹੀ ਮਾਤਾ ਪ੍ਰਸੰਨ ਹੋ ਜਾਵੇ। ਜਿਸ ਮਨ ਵਿੱਚ ਈਰਖਾ ਨਾ ਹੋਵੇ, ਮਾਤਾ ਉੱਥੇ ਆਪ ਰਹੋਵੇ। ਜੋ ਭਗਤ ਕਰੇ ਸੱਚੀ ਸੇਵਾ, ਉਸ ਦਾ ਜੀਵਨ ਬਣੇ ਸੁਵੇਰਾ। ਹਰ ਹਰ ਨਾਮ ਮਾਂ ਦਾ ਗਾਵੋ, ਧਨ ਤੇ ਆਨੰਦ ਘਰ ਲਾਵੋ। ਜਿਸਨੇ ਕੀਤਾ ਨਾਮ ਵਿਹਾਸ, ਉਸਨੇ ਪਾਇਆ ਸੁਖ ਅਗਾਹ।
ਮਾਤਾ ਲਕਸ਼ਮੀ ਸਰਬ ਸੁੱਖਾਂ ਦੀ, ਕਿਰਪਾ ਧਾਰੇ ਭਗਤਾਂ ਮਾਂ ਦੀ। ਜੋ ਲੋਭ ਛੱਡੇ ਤੇ ਸਾਧੂ ਮਿਲੇ, ਉਸ ਦੇ ਕਰਮ ਸਦਾ ਸਫਲ ਚਲੇ। ਜਪੋ ਲਕਸ਼ਮੀ ਨਾਮ ਸਵੇਰੇ, ਧਰੋ ਵਿਸ਼ਵਾਸ ਮਨ ਨੇਰੇ। ਸਦਾ ਰਹੋ ਪ੍ਰਸੰਨ ਸੁਚਿਤ, ਮਾਂ ਦੇਵੇ ਦਇਆ ਅਨੰਤ। ਰਾਜ ਪਦਾਰਥ ਸਭ ਮਾਤਾ ਦੇਵੇ, ਪਰ ਸੱਚੀ ਨੀਅਤ ਨਾਲ ਹੀ ਸੇਵੇ। ਜਿਸ ਨੇ ਕੀਤਾ ਨਾਮ ਦਾ ਭਾਰ, ਉਸ ਦਾ ਹੋਇਆ ਪਾਰ ਉਤਾਰ। ਮਾਂ ਦੇ ਦਰ ਦਾ ਨੀਵਾਂ ਰਹੋ, ਨਿਮਰਤਾ ਨਾਲ ਨਾਮ ਕਹੋ। ਜੋ ਮਾਂ ਦੇ ਚਰਨ ਧੋਏ ਹਰ ਵੇਲੇ, ਉਸ ਦੇ ਦੁੱਖ ਮਿਟੇ ਸਵੇਰੇ ਸਵੇਰੇ। ਜਗਤ ਦੀ ਮਾਇਆ ਮਾਂ ਹੀ ਹੈ, ਪਰ ਸੇਵਾ ਦੀ ਛਾਇਆ ਮਾਂ ਹੀ ਹੈ। ਜੋ ਜਪੇ ਮਾਂ ਲਕਸ਼ਮੀ ਦਾ ਨਾਮ, ਉਸ ਨੂੰ ਮਿਲਦਾ ਆਨੰਦ ਵਿਸ਼ਾਲ। ਸੋਹਣੇ ਮੰਦਰ ਚੰਦਨ ਦੀ ਵਾਸ, ਮਾਂ ਲਕਸ਼ਮੀ ਕਰੇ ਪ੍ਰਗਾਸ। ਜੋ ਮਨ ਪਵਿੱਤਰ ਕਰੇ ਨਮਸਕਾਰ, ਉਸ ਤੇ ਮਾਤਾ ਕਰੇ ਉਪਕਾਰ। ਹਰ ਨਾਮ ਨਾਲ ਜੋ ਰਹੇ ਲੱਗਾ, ਮਾਤਾ ਲਕਸ਼ਮੀ ਸਦਾ ਸੁਹਾਗਾ। ਧਨ ਤੇ ਲਾਭ ਉਸ ਦੇ ਘਰ ਆਵੈ, ਜੋ ਸੱਚੇ ਭਾਵ ਨਾਲ ਨਾਮ ਧਿਆਵੈ। ਆਖਰ ਬਚਨ ਇਹ ਮਾਂ ਦੇ ਪਵਿੱਤਰ, ਰਹੋ ਸਦਾ ਮਨ ਸ਼ੁੱਧ ਤੇ ਨਿਤ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਜੀਵਨ ਨਾਲ ਭਰੋ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਸ਼ਾਂਤੀ ਨਾਲ ਜੀਵਨ ਭਰੋ। ਜੋ ਸਭ ਉੱਪਰ ਦਇਆ ਕਰਦੀ, ਜੋ ਨਾਮ ਜਪੇ ਪ੍ਰੇਮ ਸਮਾਈ, ਉਸ ਤੇ ਕਿਰਪਾ ਸਦਾ ਰਹਾਈ। ਮਾਤਾ ਲਕਸ਼ਮੀ ਜੀ, ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁੱਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁੱਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਮਾਤਾ ਲਕਸ਼ਮੀ ਜੀ ਦੀ ਬਾਣੀ। ਇੱਕ ਓੰਕਾਰ ਸਤਿਨਾਮ। ਆਰੰਭ। ਸ਼੍ਰੀ ਮਾਤਾ ਲਕਸ਼ਮੀ ਜੀ ਦੇ ਚਰਨਾਂ ਵਿੱਚ ਨਮਸਕਾਰ। ਜੋ ਭਗਤ ਭਾਵ ਨਾਲ ਉਹਨਾਂ ਦਾ ਨਾਮ ਜਪਦਾ ਹੈ, ਉਸ ਦੇ ਘਰ ਧਨ, ਸੁੱਖ ਤੇ ਸ਼ਾਂਤੀ ਸਦਾ ਵਸਦੀ ਹੈ।
ਮਾਤਾ ਲਕਸ਼ਮੀ ਆਵੇ ਘਰ ਮੇਰੇ, ਚਰਨ ਧੋਵਾਂ ਚੰਦਨ ਜਲੇਰੇ। ਦੀਪ ਜਲਾਵਾਂ ਸੁਗੰਧ ਸਨੇਹੀ, ਧਨ ਧਾਨ ਆਵੈ ਸਦਾ ਸਨੇਹੀ। ਜਿਸ ਮਨ ਵਿੱਚ ਮਾਂ ਦਾ ਵਾਸਾ ਹੋਵੇ, ਉਥੇ ਕਦੇ ਘਾਟ ਨਾ ਹੋਵੇ। ਨਾਮ ਜਪੇ ਜੋ ਹਰ ਹਰ ਰਾਤੀ, ਉਸ ਦੇ ਕਰਮ ਸਫਲ ਸੁਭਾਤੀ। ਲਕਸ਼ਮੀ ਮਾਤਾ ਦਇਆ ਦੀ ਧਾਰਾ, ਭਗਤਾਂ ਉੱਪਰ ਕਿਰਪਾ ਸਾਰਾ। ਜੋ ਨਿਤ ਆਰਤੀ ਕਰੇ ਸੁਹਾਈ, ਉਸ ਦੇ ਘਰ ਮਹਿਕ ਹੋਈ ਪਾਈ। ਸੋਨਾ ਚਾਂਦੀ ਨਹੀਂ ਮੰਗੀਦਾ, ਮਾਂ ਦੇ ਚਰਨਾਂ ਦਾ ਧਿਆਨ ਚੰਗੀ ਦਾ। ਜੋ ਨਾਮ ਲਵੇ ਇਕਾਗਰ ਮਤੀ, ਉਸ ਦੇ ਦੁੱਖ ਹਰਨੀ ਮਾਤਾ ਸਤੀ। ਮਾਤਾ ਲਕਸ਼ਮੀ ਸੁਖ ਪ੍ਰਦਾਤਾ, ਜੀਵਨ ਵਿੱਚ ਲਿਆਉਂਦੀ ਰਾਹਤਾਂ। ਜੋ ਕਰੇ ਸੇਵਾ ਮਨ ਲਾਈ, ਉਸ ਨੂੰ ਮਾਤਾ ਮਿਲੇ ਸੁਖਾਈ। ਰੋਜ਼ ਸਵੇਰੇ ਨਾਮ ਉਚਾਰ, ਮਾਤਾ ਆਵੇ ਘਰ ਸਦ ਬਾਰ। ਧੂਪ ਦੀਵੇ ਜਗਾ ਪ੍ਰੀਤ ਨਾਲ, ਘਰ ਹੋਵੇ ਚਮਤਕਾਰ ਬੇਮਿਸਾਲ। ਜਿਸ ਘਰ ਨਾਰੀ ਸ਼ੁੱਧ ਚਰਿੱਤਰ, ਉਸ ਘਰ ਆਵੇ ਮਾਂ ਦਾ ਸਦਾ ਨਿਤ। ਸੇਵਕ ਜੇ ਮਨ ਸ਼ਾਂਤ ਸੁਭਾਅ, ਉਸ ਤੇ ਮਾਤਾ ਦੇਵੇ ਛਾਉ ਦੀ ਛਾਇਆ। ਦਾਨ ਕਰੋ ਮਨ ਪਵਿੱਤਰ ਬਣਾਓ, ਲੋਭ ਮੋਹ ਤੋਂ ਆਪ ਛੁਡਾਵੋ। ਜਿੱਥੇ ਹੋਵੇ ਸੱਚ ਤੇ ਧਰਮ ਦਾ ਨਿਵਾਸ, ਉੱਥੇ ਲਕਸ਼ਮੀ ਕਰੇ ਵਿਹਾਸ। ਮਾਂ ਲਕਸ਼ਮੀ ਸਭ ਥਾਂ ਸਮਾਈ, ਜੋ ਮੰਗੇ ਭਾਵ ਨਾਲ ਪਾਈ। ਪਰ ਸੱਚੇ ਮਨ ਨਾਲ ਜਪਿਆ ਜਾਵੇ, ਤਾਂ ਹੀ ਮਾਤਾ ਪ੍ਰਸੰਨ ਹੋ ਜਾਵੇ। ਜਿਸ ਮਨ ਵਿੱਚ ਈਰਖਾ ਨਾ ਹੋਵੇ, ਮਾਤਾ ਉੱਥੇ ਆਪ ਰਹੋਵੇ। ਜੋ ਭਗਤ ਕਰੇ ਸੱਚੀ ਸੇਵਾ, ਉਸ ਦਾ ਜੀਵਨ ਬਣੇ ਸੁਵੇਰਾ। ਹਰ ਹਰ ਨਾਮ ਮਾਂ ਦਾ ਗਾਵੋ, ਧਨ ਤੇ ਆਨੰਦ ਘਰ ਲਾਵੋ। ਜਿਸਨੇ ਕੀਤਾ ਨਾਮ ਵਿਹਾਸ, ਉਸਨੇ ਪਾਇਆ ਸੁਖ ਅਗਾਹ। ਮਾਤਾ ਲਕਸ਼ਮੀ ਸਰਬ ਸੁਖਾਂ ਦੀ, ਕਿਰਪਾ ਧਾਰੇ ਭਗਤਾਂ ਮਾਂ ਦੀ। ਜੋ ਲੋਭ ਛੱਡੇ ਤੇ ਸਾਧੂ ਮਿਲੇ, ਉਸ ਦੇ ਕਰਮ ਸਦਾ ਸਫਲ ਜਲੇ। ਜਪੋ ਲਕਸ਼ਮੀ ਨਾਮ ਸਵੇਰੇ, ਧਰੋ ਵਿਸ਼ਵਾਸ ਮਨ ਨੇਰੇ। ਸਦਾ ਰਹੋ ਪ੍ਰਸੰਨ ਸੁਚਿਤ, ਮਾਂ ਦੇਵੇ ਦਇਆ ਅਨੰਤ।
ਰਾਜ ਪਦਾਰਥ ਸਭ ਮਾਤਾ ਦੇਵੇ, ਪਰ ਸੱਚੀ ਨੀਅਤ ਨਾਲ ਹੀ ਸੇਵੇ। ਜਿਸ ਨੇ ਕੀਤਾ ਨਾਮ ਦਾ ਭਾਰ, ਉਸ ਦਾ ਹੋਇਆ ਪਾਰ ਉਤਾਰ। ਮਾਂ ਦੇ ਦਰ ਦਾ ਨੀਵਾਂ ਰਹੋ, ਨਿਮਰਤਾ ਨਾਲ ਨਾਮ ਕਹੋ। ਜੋ ਮਾਂ ਦੇ ਚਰਨ ਧੋਏ ਹਰ ਵੇਲੇ, ਉਸ ਦੇ ਦੁੱਖ ਮਿਟੇ ਸਵੇਰੇ ਸਵੇਰੇ। ਜਗਤ ਦੀ ਮਾਇਆ ਮਾਂ ਹੀ ਹੈ, ਪਰ ਸੇਵਾ ਦੀ ਛਾਇਆ ਮਾਂ ਹੀ ਹੈ। ਜੋ ਜਪੇ ਮਾਂ ਲਕਸ਼ਮੀ ਦਾ ਨਾਮ, ਉਸ ਨੂੰ ਮਿਲਦਾ ਆਨੰਦ ਵਿਸ਼ਾਲ। ਸੋਹਣੇ ਮੰਦਰ ਚੰਦਨ ਦੀ ਵਾਸ, ਮਾਂ ਲਕਸ਼ਮੀ ਕਰੇ ਪ੍ਰਗਾਸ। ਜੋ ਮਨ ਪਵਿੱਤਰ ਕਰੇ ਨਮਸਕਾਰ, ਉਸ ਤੇ ਮਾਤਾ ਕਰੇ ਉਪਕਾਰ। ਹਰ ਨਾਮ ਨਾਲ ਜੋ ਰਹੇ ਲੱਗਾ, ਮਾਤਾ ਲਕਸ਼ਮੀ ਸਦਾ ਸੁਹਾਗਾ। ਧਨ ਤੇ ਲਾਭ ਉਸ ਦੇ ਘਰ ਆਵੈ, ਜੋ ਸੱਚੇ ਭਾਵ ਨਾਲ ਨਾਮ ਧਿਆਵੈ। ਆਖਰ ਬਚਨ ਇਹ ਮਾਂ ਦੇ ਪਵਿੱਤਰ, ਰਹੋ ਸਦਾ ਮਨ ਸ਼ੁੱਧ ਤੇ ਨਿਤ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਜੀਵਨ ਨਾਲ ਭਰੋ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਸ਼ਾਂਤੀ ਨਾਲ ਜੀਵਨ ਭਰੋ। ਜੋ ਸਭ ਉੱਪਰ ਦਇਆ ਕਰਦੀ, ਜੋ ਨਾਮ ਜਪੇ ਪ੍ਰੇਮ ਸਮਾਈ, ਉਸ ਤੇ ਕਿਰਪਾ ਸਦਾ ਰਹਾਈ। ਮਾਤਾ ਲਕਸ਼ਮੀ ਜੀ, ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਮਾਤਾ ਲਕਸ਼ਮੀ ਜੀ ਦੀ ਬਾਣੀ। ਇੱਕ ਓੰਕਾਰ ਸਤਿਨਾਮ। ਆਰੰਭ। ਸ਼੍ਰੀ ਮਾਤਾ ਲਕਸ਼ਮੀ ਜੀ ਦੇ ਚਰਨਾਂ ਵਿੱਚ ਨਮਸਕਾਰ। ਜੋ ਭਗਤ ਭਾਵ ਨਾਲ ਉਹਨਾਂ ਦਾ ਨਾਮ ਜਪਦਾ ਹੈ, ਉਸ ਦੇ ਘਰ ਧਨ, ਸੁੱਖ ਤੇ ਸ਼ਾਂਤੀ ਸਦਾ ਵਸਦੀ ਹੈ। ਮਾਤਾ ਲਕਸ਼ਮੀ ਆਵੇ ਘਰ ਮੇਰੇ, ਚਰਨ ਧੋਵਾਂ ਚੰਦਨ ਜਲੇਰੇ। ਦੀਪ ਜਲਾਵਾਂ ਸੁਗੰਧ ਸਨੇਹੀ, ਧਨ ਧਾਨ ਆਵੈ ਸਦਾ ਸਨੇਹੀ। ਜਿਸ ਮਨ ਵਿੱਚ ਮਾਂ ਦਾ ਵਾਸਾ ਹੋਵੇ, ਉਥੇ ਕਦੇ ਘਾਟ ਨਾ ਹੋਵੇ। ਨਾਮ ਜਪੇ ਜੋ ਹਰ ਹਰ ਰਾਤੀ, ਉਸ ਦੇ ਕਰਮ ਸਫਲ ਸੁਭਾਤੀ।
ਲਕਸ਼ਮੀ ਮਾਤਾ ਦਇਆ ਦੀ ਧਾਰਾ, ਭਗਤਾਂ ਉੱਪਰ ਕਿਰਪਾ ਸਾਰਾ। ਜੋ ਨਿਤ ਆਰਤੀ ਕਰੇ ਸੁਹਾਈ, ਉਸ ਦੇ ਘਰ ਮਹਿਕ ਹੋਈ ਪਾਈ। ਸੋਨਾ ਚਾਂਦੀ ਨਹੀਂ ਮੰਗੀਦਾ, ਮਾਂ ਦੇ ਚਰਨਾਂ ਦਾ ਧਿਆਨ ਚੰਗੀ ਦਾ। ਜੋ ਨਾਮ ਲਵੇ ਇਕਾਗਰ ਮਤੀ, ਉਸ ਦੇ ਦੁੱਖ ਹਰਨੀ ਮਾਤਾ ਸਤੀ। ਮਾਤਾ ਲਕਸ਼ਮੀ ਸੁਖ ਪ੍ਰਦਾਤਾ, ਜੀਵਨ ਵਿੱਚ ਲਿਆਉਂਦੀ ਰਾਹਤਾਂ। ਜੋ ਕਰੇ ਸੇਵਾ ਮਨ ਲਾਈ, ਉਸ ਨੂੰ ਮਾਤਾ ਮਿਲੇ ਸੁਖਾਈ। ਰੋਜ਼ ਸਵੇਰੇ ਨਾਮ ਉਚਾਰ, ਮਾਤਾ ਆਵੇ ਘਰ ਸਦ ਬਾਰ। ਧੂਪ ਦੀਵੇ ਜਗਾ ਪ੍ਰੀਤ ਨਾਲ, ਘਰ ਹੋਵੇ ਚਮਤਕਾਰ ਬੇਮਿਸਾਲ। ਜਿਸ ਘਰ ਨਾਰੀ ਸ਼ੁੱਧ ਚਰਿੱਤਰ, ਉਸ ਘਰ ਆਵੇ ਮਾਂ ਦਾ ਸਦਾ ਨਿਤ। ਸੇਵਕ ਜੇ ਮਨ ਸ਼ਾਂਤ ਸੁਭਾਅ, ਉਸ ਤੇ ਮਾਤਾ ਦੇਵੇ ਛਾਉ ਦੀ ਛਾਇਆ। ਦਾਨ ਕਰੋ, ਮਨ ਪਵਿੱਤਰ ਬਣਾਓ, ਲੋਭ ਮੋਹ ਤੋਂ ਆਪ ਛੁਡਾਵੋ। ਜਿੱਥੇ ਹੋਵੇ ਸੱਚ ਤੇ ਧਰਮ ਦਾ ਨਿਵਾਸ, ਉੱਥੇ ਲਕਸ਼ਮੀ ਕਰੇ ਵਿਹਾਸ। ਮਾਂ ਲਕਸ਼ਮੀ ਸਭ ਥਾਂ ਸਮਾਈ, ਜੋ ਮੰਗੇ ਭਾਵ ਨਾਲ ਪਾਈ। ਪਰ ਸੱਚੇ ਮਨ ਨਾਲ ਜਪਿਆ ਜਾਵੇ, ਤਾਂ ਹੀ ਮਾਤਾ ਪ੍ਰਸੰਨ ਹੋ ਜਾਵੇ। ਜਿਸ ਮਨ ਵਿੱਚ ਈਰਖਾ ਨਾ ਹੋਵੇ, ਮਾਤਾ ਉੱਥੇ ਆਪ ਰਹੋਵੇ। ਜੋ ਭਗਤ ਕਰੇ ਸੱਚੀ ਸੇਵਾ, ਉਸ ਦਾ ਜੀਵਨ ਬਣੇ ਸੁਵੇਰਾ। ਹਰ ਹਰ ਨਾਮ ਮਾਂ ਦਾ ਗਾਵੋ, ਧਨ ਤੇ ਆਨੰਦ ਘਰ ਲਾਵੋ। ਜਿਸਨੇ ਕੀਤਾ ਨਾਮ ਵਿਹਾਸ, ਉਸਨੇ ਪਾਇਆ ਸੁਖ ਅਗਾਹ। ਮਾਤਾ ਲਕਸ਼ਮੀ ਸਰਬ ਸੁਖਾਂ ਦੀ, ਕਿਰਪਾ ਧਾਰੇ ਭਗਤਾਂ ਮਾਂ ਦੀ। ਜੋ ਲੋਭ ਛੱਡੇ ਤੇ ਸਾਧੂ ਮਿਲੇ, ਉਸ ਦੇ ਕਰਮ ਸਦਾ ਸਫਲ ਜਲੇ। ਜਪੋ ਲਕਸ਼ਮੀ ਨਾਮ ਸਵੇਰੇ, ਧਰੋ ਵਿਸ਼ਵਾਸ ਮਨ ਨੇਰੇ। ਸਦਾ ਰਹੋ ਪ੍ਰਸੰਨ ਸੁਚਿਤ, ਮਾਂ ਦੇਵੇ ਦਇਆ ਅਨੰਤ। ਰਾਜ ਪਦਾਰਥ ਸਭ ਮਾਤਾ ਦੇਵੇ, ਪਰ ਸੱਚੀ ਨੀਅਤ ਨਾਲ ਹੀ ਸੇਵੇ। ਜਿਸ ਨੇ ਕੀਤਾ ਨਾਮ ਦਾ ਭਾਰ, ਉਸ ਦਾ ਹੋਇਆ ਪਾਰ ਉਤਾਰ। ਮਾਂ ਦੇ ਦਰ ਦਾ ਨੀਵਾਂ ਰਹੋ, ਨਿਮਰਤਾ ਨਾਲ ਨਾਮ ਕਹੋ। ਜੋ ਮਾਂ ਦੇ ਚਰਨ ਧੋਏ ਹਰ ਵੇਲੇ, ਉਸ ਦੇ ਦੁੱਖ ਮਿਟੇ ਸਵੇਰੇ ਸਵੇਰੇ। ਜਗਤ ਦੀ ਮਾਇਆ ਮਾਂ ਹੀ ਹੈ, ਪਰ ਸੇਵਾ ਦੀ ਛਾਇਆ ਮਾਂ ਹੀ ਹੈ। ਜੋ ਜਪੇ ਮਾਂ ਲਕਸ਼ਮੀ ਦਾ ਨਾਮ, ਉਸ ਨੂੰ ਮਿਲਦਾ ਆਨੰਦ ਵਿਸ਼ਾਲ। ਸੋਹਣੇ ਮੰਦਰ ਚੰਦਨ ਦੀ ਵਾਸ, ਮਾਂ ਲਕਸ਼ਮੀ ਕਰੇ ਪ੍ਰਗਾਸ। ਜੋ ਮਨ ਪਵਿੱਤਰ ਕਰੇ ਨਮਸਕਾਰ, ਉਸ ਤੇ ਮਾਤਾ ਕਰੇ ਉਪਕਾਰ। ਹਰ ਨਾਮ ਨਾਲ ਜੋ ਰਹੇ ਲੱਗਾ, ਮਾਤਾ ਲਕਸ਼ਮੀ ਸਦਾ ਸੁਹਾਗਾ। ਧਨ ਤੇ ਲਾਭ ਉਸ ਦੇ ਘਰ ਆਵੈ, ਜੋ ਸੱਚੇ ਭਾਵ ਨਾਲ ਨਾਮ ਧਿਆਵੈ। ਆਖਰ ਬਚਨ ਇਹ ਮਾਂ ਦੇ ਪਵਿੱਤਰ, ਰਹੋ ਸਦਾ ਮਨ ਸ਼ੁੱਧ ਤੇ ਨਿਤ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਜੀਵਨ ਨਾਲ ਭਰੋ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਸ਼ਾਂਤੀ ਨਾਲ ਜੀਵਨ ਭਰੋ। ਜੋ ਸਭ ਉੱਪਰ ਦਇਆ ਕਰਦੀ, ਜੋ ਨਾਮ ਜਪੇ ਪ੍ਰੇਮ ਸਮਾਈ, ਉਸ ਤੇ ਕਿਰਪਾ ਸਦਾ ਰਹਾਈ। ਮਾਤਾ ਲਕਸ਼ਮੀ ਜੀ, ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁੱਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁੱਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਮਾਤਾ ਲਕਸ਼ਮੀ ਜੀ ਦੀ ਬਾਣੀ। ਇੱਕ ਓੰਕਾਰ ਸਤਿਨਾਮ। ਆਰੰਭ। ਸ਼੍ਰੀ ਮਾਤਾ ਲਕਸ਼ਮੀ ਜੀ ਦੇ ਚਰਨਾਂ ਵਿੱਚ ਨਮਸਕਾਰ। ਜੋ ਭਗਤ ਭਾਵ ਨਾਲ ਉਹਨਾਂ ਦਾ ਨਾਮ ਜਪਦਾ ਹੈ, ਉਸ ਦੇ ਘਰ ਧਨ, ਸੁੱਖ ਤੇ ਸ਼ਾਂਤੀ ਸਦਾ ਵਸਦੀ ਹੈ। ਮਾਤਾ ਲਕਸ਼ਮੀ ਆਵੇ ਘਰ ਮੇਰੇ, ਚਰਨ ਧੋਵਾਂ ਚੰਦਨ ਜਲੇਰੇ। ਦੀਪ ਜਲਾਵਾਂ ਸੁਗੰਧ ਸਨੇਹੀ, ਧਨ ਧਾਨ ਆਵੈ ਸਦਾ ਸਨੇਹੀ। ਜਿਸ ਮਨ ਵਿੱਚ ਮਾਂ ਦਾ ਵਾਸਾ ਹੋਵੇ, ਉਥੇ ਕਦੇ ਘਾਟ ਨਾ ਹੋਵੇ। ਨਾਮ ਜਪੇ ਜੋ ਹਰ ਹਰ ਰਾਤੀ, ਉਸ ਦੇ ਕਰਮ ਸਫਲ ਸੁਭਾਤੀ।
ਲਕਸ਼ਮੀ ਮਾਤਾ ਦਇਆ ਦੀ ਧਾਰਾ, ਭਗਤਾਂ ਉੱਪਰ ਕਿਰਪਾ ਸਾਰਾ। ਜੋ ਨਿਤ ਆਰਤੀ ਕਰੇ ਸੁਹਾਈ, ਉਸ ਦੇ ਘਰ ਮਹਿਕ ਹੋਈ ਪਾਈ। ਸੋਨਾ ਚਾਂਦੀ ਨਹੀਂ ਮੰਗੀਦਾ, ਮਾਂ ਦੇ ਚਰਨਾਂ ਦਾ ਧਿਆਨ ਚੰਗੀ ਦਾ। ਜੋ ਨਾਮ ਲਵੇ ਇਕਾਗਰ ਮਤੀ, ਉਸ ਦੇ ਦੁੱਖ ਹਰਨੀ ਮਾਤਾ ਸਤੀ। ਮਾਤਾ ਲਕਸ਼ਮੀ ਸੁਖ ਪ੍ਰਦਾਤਾ, ਜੀਵਨ ਵਿੱਚ ਲਿਆਉਂਦੀ ਰਾਹਤਾਂ। ਜੋ ਕਰੇ ਸੇਵਾ ਮਨ ਲਾਈ, ਉਸ ਨੂੰ ਮਾਤਾ ਮਿਲੇ ਸੁਖਾਈ। ਰੋਜ਼ ਸਵੇਰੇ ਨਾਮ ਉਚਾਰ, ਮਾਤਾ ਆਵੇ ਘਰ ਸਦ ਬਾਰ। ਧੂਪ ਦੀਵੇ ਜਗਾ ਪ੍ਰੀਤ ਨਾਲ, ਘਰ ਹੋਵੇ ਚਮਤਕਾਰ ਬੇਮਿਸਾਲ। ਜਿਸ ਘਰ ਨਾਰੀ ਸ਼ੁੱਧ ਚਰਿੱਤਰ, ਉਸ ਘਰ ਆਵੇ ਮਾਂ ਦਾ ਸਦਾ ਨਿਤ। ਸੇਵਕ ਜੇ ਮਨ ਸ਼ਾਂਤ ਸੁਭਾਅ, ਉਸ ਤੇ ਮਾਤਾ ਦੇਵੇ ਛਾਉ ਦੀ ਛਾਇਆ। ਦਾਨ ਕਰੋ, ਮਨ ਪਵਿੱਤਰ ਬਣਾਓ, ਲੋਭ ਮੋਹ ਤੋਂ ਆਪ ਛੁਡਾਵੋ। ਜਿੱਥੇ ਹੋਵੇ ਸੱਚ ਤੇ ਧਰਮ ਦਾ ਨਿਵਾਸ, ਉੱਥੇ ਲਕਸ਼ਮੀ ਕਰੇ ਵਿਹਾਸ। ਮਾਂ ਲਕਸ਼ਮੀ ਸਭ ਥਾਂ ਸਮਾਈ, ਜੋ ਮੰਗੇ ਭਾਵ ਨਾਲ ਪਾਈ। ਪਰ ਸੱਚੇ ਮਨ ਨਾਲ ਜਪਿਆ ਜਾਵੇ, ਤਾਂ ਹੀ ਮਾਤਾ ਪ੍ਰਸੰਨ ਹੋ ਜਾਵੇ। ਜਿਸ ਮਨ ਵਿੱਚ ਈਰਖਾ ਨਾ ਹੋਵੇ, ਮਾਤਾ ਉੱਥੇ ਆਪ ਰਹੋਵੇ। ਜੋ ਭਗਤ ਕਰੇ ਸੱਚੀ ਸੇਵਾ, ਉਸ ਦਾ ਜੀਵਨ ਬਣੇ ਸੁਵੇਰਾ। ਹਰ ਹਰ ਨਾਮ ਮਾਂ ਦਾ ਗਾਵੋ, ਧਨ ਤੇ ਆਨੰਦ ਘਰ ਲਾਵੋ। ਜਿਸਨੇ ਕੀਤਾ ਨਾਮ ਵਿਹਾਸ, ਉਸਨੇ ਪਾਇਆ ਸੁਖ ਅਗਾਹ। ਮਾਤਾ ਲਕਸ਼ਮੀ ਸਰਬ ਸੁੱਖਾਂ ਦੀ, ਕਿਰਪਾ ਧਾਰੇ ਭਗਤਾਂ ਮਾਂ ਦੀ। ਜੋ ਲੋਭ ਛੱਡੇ ਤੇ ਸਾਧੂ ਮਿਲੇ, ਉਸ ਦੇ ਕਰਮ ਸਦਾ ਸਫਲ ਜਲੇ। ਜਪੋ ਲਕਸ਼ਮੀ ਨਾਮ ਸਵੇਰੇ, ਧਰੋ ਵਿਸ਼ਵਾਸ ਮਨ ਨੇਰੇ। ਸਦਾ ਰਹੋ ਪ੍ਰਸੰਨ ਸੁਚਿਤ, ਮਾਂ ਦੇਵੇ ਦਇਆ ਅਨੰਤ। ਰਾਜ ਪਦਾਰਥ ਸਭ ਮਾਤਾ ਦੇਵੇ, ਪਰ ਸੱਚੀ ਨੀਅਤ ਨਾਲ ਹੀ ਸੇਵੇ। ਜਿਸ ਨੇ ਕੀਤਾ ਨਾਮ ਦਾ ਭਾਰ, ਉਸ ਦਾ ਹੋਇਆ ਪਾਰ ਉਤਾਰ। ਮਾਂ ਦੇ ਦਰ ਦਾ ਨੀਵਾਂ ਰਹੋ, ਨਿਮਰਤਾ ਨਾਲ ਨਾਮ ਕਹੋ। ਜੋ ਮਾਂ ਦੇ ਚਰਨ ਧੋਏ ਹਰ ਵੇਲੇ, ਉਸ ਦੇ ਦੁੱਖ ਮਿਟੇ ਸਵੇਰੇ ਸਵੇਰੇ।
ਜਗਤ ਦੀ ਮਾਇਆ ਮਾਂ ਹੀ ਹੈ, ਪਰ ਸੇਵਾ ਦੀ ਛਾਇਆ ਮਾਂ ਹੀ ਹੈ। ਜੋ ਜਪੇ ਮਾਂ ਲਕਸ਼ਮੀ ਦਾ ਨਾਮ, ਉਸ ਨੂੰ ਮਿਲਦਾ ਆਨੰਦ ਵਿਸ਼ਾਲ। ਸੋਹਣੇ ਮੰਦਰ ਚੰਦਨ ਦੀ ਵਾਸ, ਮਾਂ ਲਕਸ਼ਮੀ ਕਰੇ ਪ੍ਰਗਾਸ। ਜੋ ਮਨ ਪਵਿੱਤਰ ਕਰੇ ਨਮਸਕਾਰ, ਉਸ ਤੇ ਮਾਤਾ ਕਰੇ ਉਪਕਾਰ। ਹਰ ਨਾਮ ਨਾਲ ਜੋ ਰਹੇ ਲੱਗਾ, ਮਾਤਾ ਲਕਸ਼ਮੀ ਸਦਾ ਸੁਹਾਗਾ। ਧਨ ਤੇ ਲਾਭ ਉਸ ਦੇ ਘਰ ਆਵੈ, ਜੋ ਸੱਚੇ ਭਾਵ ਨਾਲ ਨਾਮ ਧਿਆਵੈ। ਆਖਰ ਬਚਨ ਇਹ ਮਾਂ ਦੇ ਪਵਿੱਤਰ, ਰਹੋ ਸਦਾ ਮਨ ਸ਼ੁੱਧ ਤੇ ਨਿਤ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਜੀਵਨ ਨਾਲ ਭਰੋ। ਮਾਤਾ ਲਕਸ਼ਮੀ ਦੇ ਚਰਨ ਧਰੋ, ਸੁਖ ਤੇ ਸ਼ਾਂਤੀ ਨਾਲ ਜੀਵਨ ਭਰੋ। ਜੋ ਸਭ ਉੱਪਰ ਦਇਆ ਕਰਦੀ, ਜੋ ਨਾਮ ਜਪੇ ਪ੍ਰੇਮ ਸਮਾਈ, ਉਸ ਤੇ ਕਿਰਪਾ ਸਦਾ ਰਹਾਈ। ਮਾਤਾ ਲਕਸ਼ਮੀ ਜੀ, ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁੱਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ। ਸਾਡੇ ਮਨ ਨੂੰ ਪਵਿੱਤਰ ਕਰੋ, ਸਾਡੇ ਘਰ ਵਿੱਚ ਸੱਚਾਈ ਤੇ ਪਿਆਰ ਵਸਾਓ, ਧਨ ਧਾਨ ਤੇ ਸੁੱਖ ਸ਼ਾਂਤੀ ਦੀ ਵਰਖਾ ਕਰੋ। ਜੀਵਨ ਵਿੱਚ ਹਰ ਪਾਸੇ ਪ੍ਰਕਾਸ਼ ਰਹੇ ਤੇ ਤੁਹਾਡੀ ਕਿਰਪਾ ਸਦਾ ਬਣੀ ਰਹੇ।